Raj Brar ਨੇ ਵੀ ਬੜੇ ਹਿੱਟ ਗਾਣੇ ਦਿੱਤੇ, ਉਹ ਹਿੱਟ ਬਹੁਤ ਵੱਡਾ ਸਿੰਗਰ ਵੀ, ਉਹਦੇ ਅੱਜ ਕੱਲ੍ਹ ਬੱਚੇ ਦੋਨੇ ਬੜੇ ਸੋਹਣਾ ਗਾਉਂਦੇ ਹੈਗੇ ਨੇ।
ਹਾਂਜੀ।
ਉਹ ਵੀ ਤੁਹਾਡੇ ਕੋਲ ਟੇਪ ਕੱਢੀ ਹੁਣ?
ਉਹਦੀ ਇੱਕ ਮੈਂ 2 ਕੁ ਮਿੰਟ 'ਚ ਤੁਹਾਡੀ ਸਟੋਰੀ ਮੈਂਸ਼ਨ ਕਰ ਦਵਾਂ। ਜਦੋਂ ਉਹ ਮੈਰਿਡ ਨਹੀਂ ਸੀਗਾ, ਜੱਦਾ ਹੀ ਮੇਰੇ ਕੋਲ ਆਉਂਦਾ ਸੀ, ਉਹ CMC company ਦੇ ਵਿੱਚ ਜਰਨੈਲ ਘੁਮਾਣ ਜੀ ਕੋਲ ਰਹਿੰਦਾ ਸੀਗਾ।
ਜੀ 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 ਜੀ।
ਅਤੇ ਮੇਰੇ ਨਾਲ ਲਿੰਕ ਅੱਛੇ ਸੀਗੇ, ਸਾਰਿਆਂ ਦੇ ਲਿੰਕ ਆਪਸ ਵਿੱਚ ਅੱਛੇ ਸੀਗੇ। ਉਹਨੇ ਇੱਕ ਆਪਣੀ ਕੈਸਟ ਰਿਕਾਰਡ ਕੀਤੀ ਸੀਗੀ ਬੰਦ ਤੋਂ, ਉਹ ਫੇਲ ਹੋ ਗਈ ਸੀ ਵੱਡੇ ਲੈਵਲ 'ਤੇ।
ਅੱਛਾ ਜੀ।
ਉਸ ਤੋਂ ਬਾਅਦ ਉਹਨੇ ਕਰ ਲਈ ਸਾਡੀ ਵਾਰੀ ਰੰਗ ਮੁੱਕਿਆ, ਉਹ ਹਾਲੇ ਰਿਲੀਜ਼ ਨਹੀਂ ਹੋਈ ਸੀਗੀ। ਉਹਦੇ ਕੋਲ ਲੋਟ ਨਹੀਂ ਆਉਂਦੀ ਸੀ, ਕਦੇ ਮਿਕਸਿੰਗ ਕਰ ਲਈ, ਕਦੇ ਕੁਛ ਕਰ ਲਈ, ਕਦੇ ਕੁਛ ਕਰ ਲਈ। ਤਾਂ ਲੁਧਿਆਣੇ ਮੇਰੇ ਕੋਲ ਆ ਗਿਆ। ਮੇਰੇ ਕੋਲ ਹਾਲੇ ਵੀ ਸੀਨ ਯਾਦ ਆ, ਜੇ ਕੈਮਰਾ ਕਵਰ ਕਰ ਲੂਗਾ ਤਾਂ ਉਹਨੇ, ਮੈਂ ਦਫ਼ਤਰ 'ਚ ਬੈਠਾ ਸੀ, ਐਂ ਆ ਕੇ ਬਾਹਾਂ ਖੜ੍ਹੀਆਂ ਕੀਤੀਆਂ ਉਹਨੇ, ਬੈਗ ਰੱਖਿਆ, ਸਿਲੰਡਰ ਕਰ ਗਿਆ।
ਅੱਛਾ, ਸਰੈਂਡਰ ਕਰ ਗਿਆ Raj Brar. ਅੱਛਾ
ਕਹਿੰਦਾ ਜੀ ਮੇਰੀ ਬੰਬੇ ਰਿਕਾਰਡਿੰਗ ਕਰ ਲਓ, ਜਿੰਨਾ ਮਰਜ਼ੀ ਐਗਰੀਮੈਂਟ ਕਰ ਲਓ, ਜਿੰਨਾ ਮਰਜ਼ੀ ਮੇਰੇ ਕੋਲੋਂ ਗੀਤ ਲੈ ਲਓ। ਮੈਂ ਕਿਹਾ ਨਹੀਂ ਕੋਈ ਗੱਲ ਨਹੀਂ, ਬੈਠ।
ਅੱਛਾ। ਹਾਂ ਹਾਂ।
ਕਹਿੰਦਾ ਮੈਨੂੰ ਭੁੱਖ ਬਹੁਤ ਲੱਗੀ ਹੋਈ ਹੈ, ਮੈਂ ਰੋਟੀ ਖਾਣੀ ਹੈ ਪਹਿਲਾਂ। ਮੈਂ ਕਿਹਾ ਤੂੰ ਪਹਿਲਾਂ ਰੋਟੀ ਖਾ, ਆਪਣਾ ਘਰ ਆ।
ਅੱਛਾ। ਹੂੰ।
ਮੁੰਡੇ ਨੇ ਰੋਟੀ ਰੂਟੀ ਖਵਾਈ ਉਹਨੂੰ। ਅਤੇ ਮੈਂ ਇਹ ਵੀ ਮੈਂਸ਼ਨ ਕਰ ਦੇਵਾਂ, ਕਈ ਵਾਰੀ ਇੰਨਾ ਸੰਘਰਸ਼ 'ਚ ਹੁੰਦੇ ਆ ਕਲਾਕਾਰ, ਕਈ ਗੱਲਾਂ ਮੇਰੇ ਕੋਲ ਐਸੀਆਂ ਨੇ ਜਿਹੜੇ ਤੁਸੀਂ ਹੈਰਾਨ ਮੰਨ ਜਾਓਗੇ ਵੀ ਕਲਾਕਾਰ ਕਿਵੇਂ ਕਿਵੇਂ ਸੰਘਰਸ਼ ਕੱਟਦੇ ਨੇ। ਅਤੇ ਦਲਜੀਤ ਉਹਨਾਂ ਨੂੰ ਤਾਂ ਪਲੇਟਫਾਰਮ ਵੀ ਬਹੁਤ ਅੱਛਾ ਮਿਲ ਗਿਆ ਸੀਗਾ। ਅਤੇ Raj Brar ਵਾਲੀ ਗੱਲ ਬਾਅਦ ਸ਼ੁਰੂ ਕਰਦੇ ਹਾਂ, ਤੁਹਾਨੂੰ ਦੱਸਦਾ ਮੈਂ ਬੜੀ ਇੰਟਰਸਟਿੰਗ ਗੱਲ ਦੱਸਦਾ।
ਜੀ।
ਮੇਰੇ ਕੋਲ ਇੱਕ ਡਿਊਟ ਜੋੜੀ ਚੰਡੀਗੜ੍ਹ ਤੋਂ ਆ ਗਈ, ਇਹ ਪਿਛਲੇ ਸਾਲ ਦੀ ਗੱਲ ਹੈ। ਕੁੜੀ ਦੀ ਉਮਰ ਹੋਣੀ ਹੈ 23 ਕੁ ਸਾਲ, ਮੁੰਡੇ ਦੀ ਉਮਰ ਹੋਣੀ ਹੈ 26 ਸਾਲ। ਤਾਂ ਉਹ ਇੰਟਰਵਿਊ ਦੇਣ ਵਾਸਤੇ ਆ ਗਏ। ਮੈਂ ਚਲੋ ਠੀਕ ਹੈ। ਮੈਂ ਉਹਨੂੰ ਪੁੱਛਿਆ ਵੀ ਤੁਸੀਂ ਰਹਿੰਦੇ ਕਿੱਥੇ ਹੋ? ਕਹਿੰਦੇ ਜੀ ਅਸੀਂ ਚੰਡੀਗੜ੍ਹ ਰਹਿੰਦੇ ਹਾਂ, ਖਰੜ। ਮੈਂ ਤੁਸੀਂ ਉੱਥੇ ਕਿਉਂ ਰਹਿੰਦੇ ਹੋ? ਕਹਿੰਦੇ ਉੱਥੇ ਜੀ ਮਾਰਕੀਟ ਆ, ਵੀ ਸਾਨੂੰ ਕੋਈ ਉੱਥੇ ਸਾਈਨ ਕਰ ਲਊਗਾ, ਸਾਡੀ ਆਵਾਜ਼ ਸੁਣੂਗਾ, ਸਟੂਡੀਓ ਬਹੁਤ ਨੇ। ਮੈਂ ਕਿਹਾ ਅੱਛਾ। ਫਿਰ ਮੈਂ ਅਗਲੀ ਗੱਲ, ਮੈਂ ਤੁਸੀਂ ਉੱਥੇ ਇਕੱਠੇ ਰਹਿੰਦੇ ਹੋ? ਕਹਿੰਦੇ ਹਾਂਜੀ ਅਸੀਂ ਇਕੱਠੇ ਰਹਿੰਦੇ ਹਾਂ। ਚਲੋ ਮੈਨੂੰ ਮਹਿਸੂਸ ਹੋ ਗਿਆ ਵੀ ਚਲੋ ਇਹਨਾਂ ਦੋਨਾਂ ਦੀ ਸਹਿਮਤੀ ਹੈ, ਇਕੱਠੇ ਰਹਿੰਦੇ ਨੇ, ਓਕੇ ਆ, ਆਪਾਂ ਨੂੰ ਕੀ ਇਤਰਾਜ਼ ਆ, ਬੱਚੇ ਨੇ ਸੰਘਰਸ਼ ਕਰਦੇ ਨੇ। ਫਿਰ ਅਗਲਾ ਕੁਐਸਚਨ ਮੇਰਾ, ਮੈਂ ਉੱਥੇ ਤੁਹਾਡਾ ਮਕਾਨ ਆਪਣਾ ਆ ਜਾਂ ਕਹਿੰਦੇ ਜੀ ਕਿਰਾਏ 'ਤੇ ਫਲੈਟ ਲਿਆ ਹੋਇਆ? ਮੈਂ ਕਿਹਾ ਦੇਖੋ ਚੋਂ ਪੰਚ ਬਹੁਤ ਬਹੁਤ ਅਸਲੀਅਤ ਨਿਕਲੂਗੀ। ਮੈਂ ਕਿਹਾ ਕਿਰਾਇਆ ਕਿੰਨਾ ਦਿੰਦੇ ਹੋ? ਕਹਿੰਦੇ ਜੀ 12,000। ਮੈਂ ਤੁਹਾਨੂੰ ਆਮਦਨੀ ਕੋਈ ਹੈਗੀ? ਕਹਿੰਦੇ ਜੀ ਆਮਦਨੀ ਸਾਨੂੰ ਕੋਈ ਨਹੀਂ। ਮੈਂ ਫਿਰ ਕਿਰਾਇਆ ਕਿੱਥੋਂ ਦਿੰਦੇ ਹੋ? ਕਹਿੰਦੇ ਜੀ 3-3 ਮਹੀਨੇ ਦਾ ਕਿਰਾਇਆ। ਮੁੰਡਾ ਕਹਿੰਦਾ ਕੁੜੀ ਵੀ ਘਰੋਂ ਲੈ ਕੇ ਆਈ ਸੀ, ਮੈਂ ਵੀ ਘਰੋਂ ਲੈ ਕੇ ਆਇਆ ਸੀ। ਮੈਂ ਰੋਟੀ ਪਾਣੀ? ਕਹਿੰਦਾ ਜੀ ਪਹਿਲਾਂ ਅਸੀਂ ਜਿਹੜਾ ਘਰੋਂ ਪੈਸੇ ਲੈ ਕੇ ਆਏ ਸੀ ਉਹਨਾਂ ਚੱਲੀ ਜਾਂਦਾ ਸੀਗਾ। ਮੈਂ ਕਿਹਾ ਫਿਰ ਹੁਣ ਖਤਮ ਹੋ ਗਏ? ਕਹਿੰਦੇ ਜੀ ਹੁਣ ਖਤਮ ਹੋ ਗਏ ਪੈਸੇ। ਮੈਂ ਕਿਹਾ ਫਿਰ ਹੁਣ ਤੁਹਾਡਾ ਗੁਜ਼ਾਰਾ ਕਿਵੇਂ ਹੁੰਦਾ? ਕੁੜੀ ਕਹਿੰਦੀ ਅੰਕਲ ਜੀ ਅਸੀਂ ਨਾ ਰਾਤ ਨੂੰ ਤੜਕੇ ਦੇ ਟਾਈਮ ਗੁਰਦੁਆਰੇ ਚਲੇ ਜਾਂਦੇ ਹਾਂ, ਉੱਥੇ ਜਾ ਕੇ ਸੇਵਾ ਕਰ ਦਿੰਦੇ ਹਾਂ। ਕਹਿੰਦੀ ਹੁਣ ਸਾਡੇ ਕੋਲ ਸਿਲੰਡਰ ਵੀ ਖਤਮ ਹੋ ਗਿਆ, ਰਾਸ਼ਨ ਵੀ ਖਤਮ ਹੋ ਗਿਆ, ਉੱਥੇ ਅਸੀਂ ਚਾਹ ਪੀ ਲੈਂਦੇ ਹਾਂ, ਉੱਥੇ ਅਸੀਂ ਰੋਟੀ ਕਰ ਲੈਂਦੇ ਹਾਂ। ਅੱਛਾ। ਮੈਂ ਦੁਪਹਿਰ ਦੀ? ਕਹਿੰਦੇ ਬਸ ਅਸੀਂ ਦੁਪਹਿਰ ਤੱਕ ਉੱਥੇ ਹੀ ਰਹਿੰਦੇ ਹਾਂ, ਸੇਵਾ ਕਰਦੇ ਰਹਿੰਦੇ ਹਾਂ, ਰੋਟੀ ਖਾ ਕੇ ਦੁਪਹਿਰ ਦੀ ਫਿਰ ਅਸੀਂ ਆ ਜਾਂਦੇ ਹਾਂ। ਮੈਂ ਰਾਤ ਦੀ? ਕਹਿੰਦੇ ਜੀ ਰਾਤ ਨੂੰ ਗੁਰਦੁਆਰੇ ਰੋਟੀ ਨਹੀਂ ਬਣਦੀ। ਮੈਂ ਫਿਰ ਰਾਤ ਦੀ ਰੋਟੀ ਨਹੀਂ ਖਾਂਦੇ? ਕਹਿੰਦੇ ਨਹੀਂ।
ਮੈਂ ਫੇਰ ਤੁਹਾਡਾ ਕਿਵੇਂ ਗੁਜ਼ਾਰਾ ਕਰਦਾ? ਕਹਿੰਦੇ ਫਿਰ ਅਸੀਂ ਸਾਨੂੰ ਨੀਂਦ ਨਹੀਂ ਆਉਂਦੀ, ਸੌਂਦੇ ਨਹੀਂ ਹੈਗੇ। ਕਹਿੰਦੇ ਫਿਰ ਅਸੀਂ ਰਾਤ ਨੂੰ 1-2 ਵਜੇ ਤੱਕ ਗੱਲਾਂ ਕਰਦੇ ਕਰਦੇ ਰਹਿੰਦੇ ਹਾਂ, ਜਾਗਦੇ ਰਹਿੰਦੇ ਹਾਂ। ਜਦੋਂ ਤੜਕੇ 3 ਕੁ ਵਜੇ ਨੇ ਨਹਾ ਧੋ ਕੇ ਅਸੀਂ, ਕਹਿੰਦੀ ਮੈਂ ਰਾਤ ਨੂੰ ਇਹ ਪੋਚੇ ਪੂਚੇ ਲਾ ਦਿੰਦੀ ਹਾਂ, ਟਾਈਮ ਪਾਸ ਹੋ ਜਾਂਦਾ। ਤੜਕੇ ਫੇਰ ਗੁਰਦੁਆਰੇ ਚਲੇ ਜਾਂਦੇ ਹਾਂ, ਜਦੋਂ ਦੁਪਹਿਰ ਦੀ ਰੋਟੀ ਉੱਥੋਂ ਖਾ ਕੇ ਆਉਂਦੇ ਹਾਂ, ਫੇਰ ਆ ਕੇ ਸੌਂ ਲੈਂਦੇ ਹਾਂ ਦਿਨ 'ਚ। ਓਏ ਹੋਏ, ਫਿਰ ਮੇਰੇ ਮਨ 'ਚ ਆਈ ਵੀ ਇੰਨਾ ਸੰਘਰਸ਼, ਲੋਕ ਦੇਖਦੇ ਨੇ ਵੀ ਐਵੇਂ ਹੀ ਪੈਸੇ ਆ ਗਏ ਕਲਾਕਾਰਾਂ ਕੋਲ, ਪਰ ਆਹ ਗੱਲਾਂ ਕਿਸੇ ਨੂੰ ਨਹੀਂ ਪਤਾ ਕਿੰਨਾ ਇਹਨਾਂ ਨੇ ਭੁੱਖ ਕੱਟੀ ਆ, ਕਿੰਨੀ ਇਹਨਾਂ ਨੇ ਮਿਹਨਤ ਕੀਤੀ ਆ। ਅਤੇ ਸੰਘਰਸ਼ ਜਿਹੜਾ ਇਹਦੇ ਵਿੱਚ ਹੀ ਲੰਘ ਲਿਆ, ਜਿਹੜਾ ਛੱਡ ਗਿਆ ਭੱਜ ਗਿਆ ਭੱਜ ਗਿਆ, ਜਿਹੜਾ ਇਸ ਟ੍ਰੇਡ ਦੇ ਵਿੱਚ ਛੱਡਿਆ ਨਹੀਂ ਫਿਰ ਉਹਨੂੰ ਕਾਮਯਾਬੀ ਮਿਲ ਹੀ ਜਾਂਦੀ ਆ। ਚਲੋ ਖੈਰ, ਇਹ ਤਾਂ ਇੱਕ ਬੱਚੇ ਦੀ ਗੱਲ ਦੱਸੀ ਆ ਮੈਂ, ਸਾਰਿਆਂ ਨੇ ਕੱਟੀ ਹੋਈ ਆ। ਜਿਹੜੇ ਹਿੱਟ ਸਿੰਗਰ ਨੇ, ਸਟਾਰ ਨੇ, ਗਰੀਬੀ ਉਹਨਾਂ ਨੇ ਸਾਰਿਆਂ ਨੇ ਕੱਟੀ ਹੋਈ ਆ। ਅਤੇ ਚਲੋ ਹੁਣ Raj Brar ਵਾਲੀ ਗੱਲ 'ਤੇ ਆ ਜਾਂਦੇ ਹਾਂ। ਜਦੋਂ ਇੰਨੀ ਗੱਲ ਹੋਈ, ਮੈਂ ਕਿਹਾ ਚਲੋ ਠੀਕ ਆ। ਮੈਂ Raj Brar ਦੀ ਮਹੀਨੇ ਕੁ ਦੀ ਡੇਟ ਰੱਖਤੀ। ਉਦੋਂ ਮੈਂ ਬੰਬੇ ਰਹਿਣ ਲੱਗ ਪਿਆ ਸੀਗਾ, ਬੰਬੇ ਰਿਕਾਰਡਿੰਗਾਂ ਕਰਨ ਲੱਗੇ ਸੀ, ਇੰਦਰਜੀਤ ਨਿੱਕੂ ਦੀਆਂ, ਰਵਿੰਦਰ ਗਰੇਵਾਲ ਦੀਆਂ, ਅੰਗਰੇਜ਼ ਅਲੀ ਦੀਆਂ, ਇਹਨਾਂ ਦੀਆਂ ਰਿਕਾਰਡਿੰਗਾਂ ਬੰਬੇ ਕਰਦੇ ਹੁੰਦੇ ਸੀਗੇ। ਇਹ 97-98 ਦੀ ਗੱਲ ਹੈ ਮੈਂ ਕੱਲ੍ਹ। ਅਤੇ ਇੰਨੀ ਦੇਰ ਨੂੰ ਮੈਂ ਇਹਦੀ ਡੇਟ ਰੱਖਤੀ ਅਤੇ ਇਹਦੀ ਦੂਜੀ ਕੈਸਟ ਰਿਲੀਜ਼ ਹੋ ਗਈ, ਹਿੱਟ ਹੋ ਗਈ।
ਅੱਛਾ, ਸਾਡੇ ਵਾਰੀ
ਇਹ ਲੰਘਦਾ ਵੜਦਾ ਫੇਰ ਮੇਰੇ ਕੋਲ ਆ ਗਿਆ, ਮੈਂ ਹੁਣ ਆਪਾਂ ਬੰਬੇ ਜਾਣਾ, ਤੇਰੀ ਡੇਟ ਰੱਖਤੀ ਹੋਈ ਹੈ। ਇਹ ਕਹਿੰਦਾ ਮੈਂ ਨਹੀਂ ਜਾਂਦਾ ਹੁਣ, ਮੁੱਕਰ ਗਿਆ।
ਮੁੱਕਰ ਗਿਆ। ਅੱਛਾ ਜੀ।
ਅਤੇ ਮੈਂ ਕਿਹਾ ਵੀ ਦੇਖ ਲਾ ਕਰਾਉਣੀ ਪੈਣੀ। ਕਹਿੰਦਾ ਹੁਣ ਨਹੀਂ ਮੈਂ ਕਰਾਉਣੀ ਹੈਗੀ। ਮੈਂ ਕਿਹਾ ਕਿਉਂ? ਕਹਿੰਦਾ ਮੈਂ ਹੁਣ ਸਟਾਰ ਬਣ ਗਿਆ। ਮੈਂ ਕਿਹਾ ਚੱਲ ਫਿਰ ਨਹੀਂ ਕਰਾਉਣੀ ਠੀਕ ਆ। ਮੈਂ ਹੱਥ 'ਤੇ ਮੇਰੇ ਸਾਹਮਣੇ ਥੁੱਕ ਲਾ ਤੇ ਚੱਟ ਲਾ। ਕਹਿੰਦਾ ਨਹੀਂ ਚੱਟਣਾ। ਮੈਂ ਕਿਉਂ? ਕਹਿੰਦਾ ਬਰਾੜ ਆ। ਮੈਂ ਕਿਹਾ ਫੇਰ? ਕਹਿੰਦਾ ਰਿਕਾਰਡਿੰਗ ਕਰਾ ਦੂੰਗਾ।
ਅੱਛਾ।
ਫੇਰ ਬੜੀ ਇੰਟਰਸਟਿੰਗ ਗੱਲ ਦੱਸਦਾ, ਇਹ ਟ੍ਰੇਡ ਦੇ ਅੰਦਰਲੀਆਂ ਗੱਲਾਂ ਨੇ।
ਹੂੰ।
ਮੈਂ ਬੰਬੇ ਸੀ, ਮੈਂ ਆਪਣੇ ਮੈਨੇਜਰ ਨੂੰ ਕਿਹਾ ਵੀ Raj Brar ਨੂੰ ਇੱਥੋਂ ਚੜ੍ਹਾ ਦਿਓ। ਇਹਨੂੰ ਉਹ ਸਟੇਸ਼ਨ 'ਤੇ ਟ੍ਰੇਨ 'ਤੇ ਚੜ੍ਹਾਉਣ ਚਲਿਆ ਗਿਆ। ਇਹ ਟ੍ਰੇਨ 'ਤੇ ਚੜ੍ਹਿਆ ਨਹੀਂ, ਟ੍ਰੇਨ ਤੋਂ ਮੁੜਿਆ, ਕਹਿੰਦਾ ਹੁਣ ਤਾਂ ਮੈਂ ਸਟਾਰ ਆ, ਮੈਨੂੰ ਜਹਾਜ਼ 'ਚ ਭੇਜੋ।
ਅੱਛਾ।
ਹਾਂ, ਕਹਿੰਦਾ ਮੈਂ ਨਹੀਂ ਜਾਣਾ ਟ੍ਰੇਨ 'ਚ, ਰਸ਼ ਬਹੁਤ ਆ। ਉਹ ਕਹਿੰਦੇ ਵੀ ਇਹ ਤਾਂ ਮੁੜਿਆ ਆ। ਮੈਂ ਕਿਹਾ ਰਿਕਾਰਡਿੰਗ ਕਰਨੀ ਬੜੀ ਜ਼ਰੂਰੀ ਹੈ ਇਹਦੀ, ਹਿੱਟ ਸੀਗਾ, ਮੇਰਾ ਮਿੱਤਰ ਵੀ ਸੀਗਾ।
ਹੂੰ।
ਅਤੇ ਅਖੀਰੀ ਦਮ ਤੱਕ ਨਿਭਿਆ। ਅਤੇ ਹੁਣ ਮੈਂ Raj Brar 'ਤੇ 2-3 ਮਿੰਟ ਲਾਊਂਗਾ, ਬੜੀ ਇੰਟਰਸਟਿੰਗ ਕਹਾਣੀ ਆ। ਅਤੇ ਉਸ ਤੋਂ ਬਾਅਦ ਦੇ ਵਿੱਚ ਫੇਰ ਆ ਕੇ ਵਿਗੜ ਗਿਆ, ਮੇਰੀ ਫੋਨ 'ਤੇ ਗੱਲ ਹੋਈ। ਕਹਿੰਦਾ, ਮੈਂ ਕਿਹਾ ਚੱਲ ਤੈਨੂੰ ਜਹਾਜ਼ ਦੀ ਟਿਕਟ ਲੈ ਆਉਂਦੇ ਹਾਂ। ਕਹਿੰਦਾ ਹੁਣ ਮੈਂ ਇਕੱਲੇ ਨੇ ਨਹੀਂ ਲੈਣੀ ਹੈਗੀ, ਮੇਰੀ ਘਰ ਦੀ ਨੂੰ ਵੀ ਲੈ ਕੇ ਦਿਓ। ਫਿਰ ਵਿਆਹ ਹੋ ਗਿਆ ਸੀ ਇਹਦਾ।
ਅੱਛਾ।
ਮੈਂ ਚੱਲ ਦੋਨਾਂ ਨੂੰ ਲੈ ਆਉਂਦੇ, ਉਹਦੀ ਘਰ ਦੀ ਵੀ ਸੁਣਦੇ ਹੋ ਕਿਤੇ। ਅਸੀਂ ਇਕੱਠੇ ਉੱਥੇ ਰਹਿੰਦੇ ਸੀਗੇ, ਬੜਾ ਪਿਆਰ ਸੀ, ਬੜਾ ਪਿਆਰ ਕਰਦੇ ਸੀਗੇ। ਜੋ ਉਦੋਂ ਸਾਨੂੰ ਆਪਸ ਵਿੱਚ ਦੋਨਾਂ ਤਰ੍ਹਾਂ ਦੀ ਜ਼ਰੂਰਤ ਸੀ, ਮੈਨੂੰ ਕਲਾਕਾਰਾਂ ਦੀ ਜ਼ਰੂਰਤ ਸੀ, ਕਲਾਕਾਰਾਂ ਨੂੰ ਮੇਰੀ ਜ਼ਰੂਰਤ ਸੀਗੀ।
ਬਿਲਕੁਲ ਜੀ।
ਸਾਡਾ ਆਪਸੀ ਭਾਈਚਾਰਾ ਸੀਗਾ।
ਜੀ।
ਅਤੇ ਇੱਕੋ ਫਲੈਟ 'ਚ ਅਸੀਂ ਰਹਿਣਾ, ਕਿੱਟੂ ਵੀ ਉੱਥੇ ਹੁੰਦਾ ਸੀ, ਕਿੱਟੂ ਦੀ ਘਰ ਦੀ ਵੀ ਉੱਥੇ ਹੁੰਦੀ ਸੀਗੀ।
ਅੱਛਾ।
ਹਾਂ, ਅਤੇ ਇਹਨਾਂ ਨੇ ਰੋਟੀਆਂ ਰੂਟੀਆਂ ਬਣਾਉਣੀ, ਸਾਡੇ ਕੋਲ ਨੌਕਰ ਵੀ ਉੱਥੇ ਹੁੰਦਾ ਸੀਗਾ। ਬੜਾ ਅਸੀਂ ਆਨੰਦ ਨਾਲ ਰਹਿਣਾ। ਬੰਬੇ ਦੀ ਰਿਕਾਰਡਿੰਗ ਕਰ ਲਈ, ਰਿਕਾਰਡਿੰਗ ਕਰਕੇ ਰਿਲੀਜ਼ ਕਰਤੀ, ਰਿਕਾਰਡਿੰਗ ਵਿਕੀ। ਅਤੇ ਫਿਰ ਇਹ ਮੇਰਾ ਇਹਨਾਂ ਐਗਰੀਮੈਂਟ ਨਹੀਂ ਸੀਗਾ। ਜਦੋਂ ਮੇਰੇ ਕੋਲ ਆਇਆ ਸੀ, ਇਹਨੇ ਕਾਫੀ ਗੀਤ ਮੇਰੇ ਰਜਿਸਟਰ 'ਚ ਲਿਖਤੇ ਸੀਗੇ, ਜਿਹੜੇ ਰਿਕਾਰਡ ਹੋ ਸਕਦੇ ਉਹ ਕਰ ਲਏ, ਬਾਕੀ ਮੇਰੇ ਕੋਲ ਲਿਖੇ ਪਏ ਨੇ, ਅੱਜ ਵੀ ਪਏ ਨੇ ਤੁਹਾਡੇ ਮਾਧਿਅਮ ਰਾਹੀਂ।
ਅੱਛਾ, ਅੱਜ ਵੀ ਪਏ ਨੇ ਜੀ।
ਮੈਂ ਉਹਦੇ ਬੱਚਿਆਂ ਨੂੰ ਕਹਿਣਾ, ਜੇ ਉਹਨਾਂ ਨੂੰ ਆਪਦੇ ਪਾਪਾ ਦੇ ਗੀਤ ਚਾਹੀਦੇ ਤਾਂ ਮੇਰੇ ਕੋਲ ਰਜਿਸਟਰ 'ਚ ਲਿਖੇ ਹੋਏ ਨੇ, ਲਿਜਾ ਸਕਦੇ ਨੇ ਮੇਰੇ ਕੋਲੋਂ।
ਅੱਛਾ ਜੀ।
ਤੇ ਹਾਲੇ ਉਹਦੇ ਸਾਈਨ ਵੀ ਹੋਏ ਨੇ, ਕੋਈ ਅੱਧਾ ਲਿਖਿਆ ਹੋਇਆ, ਕੋਈ ਪੌਣਾ ਲਿਖਿਆ, ਕੋਈ ਪੂਰਾ ਲਿਖਿਆ ਹੋਇਆ।
ਇਹਦਾ ਮਤਲਬ 27 ਅੰਤਰੇ ਹੈਗੇ ਨੇ।
ਹਾਂਜੀ ਹਾਂਜੀ, ਹੈਗੇ ਨੇ। ਤੇ ਜਿਹੜੇ ਰਿਕਾਰਡ ਕਰ ਲਏ ਸੀ, ਰਿਕਾਰਡ ਕਰ ਲਏ ਸੀਗੇ। ਉਸ ਤੋਂ ਬਾਅਦ Raj Brar ਦਾ ਲੰਬਾ ਸਫ਼ਰ ਚੱਲਿਆ, ਉਹਦੀ ਲਾਈਫ 'ਚ ਕਾਫੀ ਅਪ ਡਾਊਨ ਆਇਆ।
ਬਹੁਤ ਜ਼ਿਆਦਾ ਆ।
ਮੇਰੇ ਨਾਲ ਉਹਦਾ ਪਿੰਡ ਹੈ ਮਲਕੇ, ਮੋਗੇ ਲਾਗੇ ਸੀਗਾ ਇੱਧਰ ਨੂੰ, ਪਰ ਇਹਨੂੰ ਪੈਂਦਾ ਸੀਗਾ। ਜਦੋਂ ਚੰਡੀਗੜ੍ਹ ਤੋਂ ਜਾਂਦਾ ਸੀ, ਮੇਰੇ ਕੋਲ ਹੋ ਕੇ ਜਾਂਦਾ ਸੀ। ਮਹੀਨੇ ਦੇ ਵਿੱਚ 2 ਸਿਟਿੰਗਾਂ ਸਾਡੀਆਂ ਹੁੰਦੀਆਂ ਸੀ, ਮੇਰੇ ਕੋਲ ਇੱਥੇ ਆ ਜਾਂਦਾ ਸੀਗਾ। ਮੈਂ ਡੈਰੀ ਦਾ ਕੰਮ ਕਰਦਾ ਸੀਗਾ, ਉਹਨੂੰ ਦੁੱਧ ਦੀ ਬੋਤਲ ਭਰ ਦੇਣੀ, ਉਹਨੂੰ ਬੜਾ ਮਾਣ ਹੁੰਦਾ ਸੀ ਮੇਰੇ ਯਾਰ ਨੇ ਦੁੱਧ ਦੀ ਬੋਤਲ ਭਰਤੀ ਹੈ, ਸਾਡੇ ਘਰ ਦਾ ਦੁੱਧ ਆ। <laughs> ਤੇ ਮੈਨੂੰ ਵੀ ਖੁਸ਼ੀ ਹੋ ਜਾਂਦੀ ਜਦੋਂ ਆਉਂਦਾ ਸੀਗਾ।
ਅੱਛਾ ਜੀ।
ਸਾਡਾ ਦਿਲੋਂ ਪਿਆਰ ਬਣਿਆ ਹੋਇਆ ਸੀਗਾ। ਲਾਸਟ ਟਾਈਮ ਦੇ ਉੱਤੇ ਇੱਕ ਦਿਨ ਉਹ ਮੈਨੂੰ ਰਾਤ ਨੂੰ 8 ਵਜੇ ਫੋਨ ਕੀਤਾ ਉਹਨੇ, ਕਹਿੰਦਾ ਭਾਜੀ ਮੈਨੂੰ ਕੰਮ ਹੈ, ਮੈਂ ਮਿਲਣਾ। ਮੈਂ ਆ ਜਾ। ਇਹ ਕਰੋਨਾ ਕਾਲ ਦੀ ਗੱਲ ਹੈ ਨਾ, ਇਹ ਨੋਟਬੰਦੀ ਦੀ ਗੱਲ ਹੈ।
ਅੱਛਾ ਜੀ।
ਕਰੋਨਾ ਕਾਲ ਦੀ ਨੋਟਬੰਦੀ ਜਦੋਂ ਹੋਈ ਆ, ਮੈਂ ਆ ਜਾ। ਤੇ ਮੈਂ ਸਮਝ ਗਿਆ। ਤੇ ਉਹ ਰਾਤ ਨੂੰ ਨਹੀਂ ਆਇਆ, ਦੂਏ ਦਿਨ ਸਵੇਰੇ 7 ਵਜੇ ਆ ਗਿਆ। ਮੈਂ ਨਾਸ਼ਤਾ ਪਾਣੀ ਕਰਵਾਇਆ, ਨੋਟਬੰਦੀ ਉਦੋਂ ਹੋਈ ਹੋਈ ਸੀਗੀ। ਨਾਲ ਉਹਦੇ ਕੁਲਦੀਪ ਮੁੰਡਾ ਜਿਹੜਾ ਹਾਲੇ ਵੀ ਮੌਜੂਦਾ ਗਵਾਹ ਆ, ਉਹ ਸੀ, ਉਹ ਨਾਲ ਹੀ ਹੁੰਦਾ ਸੀਗਾ।
ਜੀ।
ਕਹਿੰਦਾ ਭਾਜੀ ਮੇਰੀ ਫਿਲਮ ਚੱਲਦੀ ਆ, ਫਿਲਮ ਰੁਕ ਗਈ ਆ, ਮੈਨੂੰ ਪੈਸਿਆਂ ਦੀ ਜ਼ਰੂਰਤ ਆ। ਪੈਸੇ ਮੇਰੇ ਕੋਲ ਉਹਨਾਂ ਦਿਨਾਂ 'ਚ ਸੀਗੇ, ਨੋਟਬੰਦੀ ਕਰਕੇ ਪੈਸੇ ਸਾਰੇ ਮੈਂ ਬੈਂਕਾਂ ਬੂੰਕਾਂ ਜਮ੍ਹਾਂ ਕਰਾਤੇ ਸੀਗੇ। ਮੈਂ Raj ਪੈਸੇ ਤਾਂ ਮੇਰੇ ਕੋਲ ਹੈਗੇ ਨੇ, ਪਰ ਹੁਣ ਨੋਟਬੰਦੀ ਕਰਕੇ ਪੈਸੇ ਤਾਂ ਮੈਂ ਸਾਰੇ ਕੁਝ ਪਿੰਡ ਭੇਜ, ਕੁਝ ਕਿਸੇ ਨੂੰ ਯਾਰ ਦੋ ਦਿਨ ਖਾਤੇ 'ਚ ਕਰਾ ਕੇ ਇੱਧਰ ਉੱਧਰ ਕਰਤੇ ਨੇ ਸਾਰੇ।
ਹੂੰ ਹੂੰ ਹੂੰ।
ਕਹਿੰਦਾ ਜੀ ਮੈਂ ਬਹੁਤ ਔਖਾ ਆ ਵੀ ਮੈਨੂੰ ਫਿਲਮ ਵੀ ਰੁਕ ਜਾਣੀ ਆ। ਮੈਂ ਤੂੰ ਇੱਦਾਂ ਕਰ, 2-3 ਘੰਟੇ ਵੇਟ ਕਰ ਲਾ, ਮੈਂ 5-5 ਹਜ਼ਾਰ ਕਰਕੇ ਨਿਕਲਦੇ ਨੇ, ਜਿੰਨੇ ਇਕੱਠੇ ਹੁੰਦੇ ਹੋ ਮੈਂ ਤੈਨੂੰ ਕਰਕੇ ਦੇ ਦਿੰਦਾ। ਚਲੋ ਜੀ, ਉਹਨੂੰ ਮੈਂ 12 ਕੁ ਵਜੇ ਤੱਕ ਰੋਕਿਆ, ਜਿੰਨੇ ਇਕੱਠੇ ਹੋਏ ਮੈਂ ਕਰਕੇ ਦਿੱਤੇ। ਉਹ ਕਹਿੰਦਾ ਚਲੋ ਹੁਣ ਮੇਰਾ ਕੰਮ ਚੱਲਦਾ ਹੋ ਗਿਆ, ਮੇਰਾ ਹੋ ਜਾਊਗਾ। ਮੈਂ ਹਾਸੇ ਠੱਠੇ 'ਚ ਕਿਹਾ, ਮਹਾਰਾਜ ਕਿਹੜੀ ਫਿਲਮ ਬਣਾਈ ਹੈ ਨਾ ਯਾਰ, ਕਦੇ ਮੈਨੂੰ ਵੀ ਫਿਲਮ ਨੂੰ ਦਿਖਾ ਦੇ ਪਹਿਲਾਂ, ਕਿ ਦੇਖੀ ਦੀ ਹੈ ਕਿਵੇਂ ਬਣਦੀ ਹੁੰਦੀ ਹੈ ਇਹ।
ਜੀ।
ਕਹਿੰਦਾ ਭਾਜੀ ਸਾਰੀ ਫਿਲਮ ਸ਼ੂਟ ਹੋ ਗਈ ਆ, ਬਸ ਹੁਣ ਇੱਕ ਸੀਨ ਰਹਿ ਗਿਆ। ਮੈਂ ਉਹ ਕਿਹੜਾ ਰਹਿ ਗਿਆ? ਕਹਿੰਦਾ ਇਸ ਤਰ੍ਹਾਂ ਵੀ ਫਿਲਮ ਦੇ ਵਿੱਚ ਮੇਰੀ ਡੈਥ ਹੋ ਜਾਂਦੀ ਆ, ਬਹੁਤ ਸਾਰੇ ਲੋਕ ਮੇਰੇ ਮਗਰ ਤੁਰੇ ਆਉਂਦੇ ਨੇ, ਮੇਰੀ ਅਰਥੀ ਮੂਹਰੇ ਜਾਂਦੀ ਆ। ਬਸ ਇੱਕ ਹਾਲੇ ਮਹੀਨਾ ਹੀ ਹੋਇਆ ਸੀਗਾ, ਉਸ ਤੋਂ ਬਾਅਦ 'ਚ ਮੈਨੂੰ ਸੁਨੇਹਾ ਆ ਗਿਆ। ਜਦੋਂ ਮੈਂ ਜਾ ਕੇ ਸੀਨ ਦੇਖਿਆ, ਘਰੋਂ ਅਰਥੀ ਤੁਰ ਪਈ ਸੀਗੀ, ਇੰਨਾ ਇਕੱਠ ਸੀਗਾ, ਇਹਦੀ ਅਰਥੀ ਮੂਹਰੇ ਜਾ ਰਹੀ ਸੀਗੀ, ਤੇ ਮੈਨੂੰ ਉਹੀ ਸ਼ਬਦ ਯਾਦ ਆਏ। ਫਿਰ ਮੈਂ ਕੁਲਦੀਪ ਨੂੰ ਮੁੰਡੇ ਨੂੰ ਕਿਹਾ, ਮਹਾ ਓਰੀਜਨਲ ਹੀ ਸੀਨ ਸ਼ਾਟ ਲੈ ਲਾ ਹੁਣ। ਕਹਿੰਦਾ ਜੀ ਓਰੀਜਨਲ ਲੈ ਲੈ।